ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਇਹ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਸਾਡ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਦੇਸ਼ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ ਵੱਖ-ਵੱਖ ਕੇਸਾਂ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਆ ਇਹਦੇ ਵਿੱਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇजेस ਫਾਰਵਰਡ ਲਿੰਕੇजेस ਇਹਦੇ ਚ ਐਕਚੁਅਲੀ ਵਰਕ ਹੋਇਆ ਐ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹੀਰੋਇਨ ਦੀ ਬਰਾਮਦ ਹੋਈ ਸੀ 1 ਕਿਲੋ ਦੀ ਖਾਣਾ ਕੈਂਟ ਦੇ ਵਿੱਚ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇजेस ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਐਲੀਅਸ ਕੋਪੀ ਐਕ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਉਹ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡ ਹੈ ਥਾਣਾ ਨਾਲਾ ਡਿਸਟ੍ਰਿਕਟ ਅਬਰਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾਂਤ੍ਰਿਕ ਦਾ ਪੁੱਛਾ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹੀਰੋਇਨ ਦਾ ਕੰਮ ਕਰਵਾ ਰਿਹਾ ਇਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 30 ਬੋਰ ਦਾ 30 ਬੋਰ ਦਾ 1 32 ਬੋਰ ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਉਹ ਛਪਾਣ ਦਾ ਜਿਹੜਾ ਇਹ ਸਿਕਿਉਰਿਟੀ ਗਾਰਡ ਲੱਗਿਆ ਇਥੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਰਾਮਨਾ ਆਪਣੇ ਡੜੀਆ ਅਨਸਾਈਨਮੈਂਟਸ ਨੂੰ ਛਕਾਉਂਦਾ ਤੇ ਅੱਗੇ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟ ਕੀਮਾ ਦੇ ਵਿੱਚ ਦਰਜ ਕੀਤੀ ਗਈ ਆਰਮ ਡੈਕਟ ਦੀ ਇਹਦੇ ਚ ਪਹਿਲਾਂ ਤਿੰਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ ਤੁਹਾਨੂੰ ਦੱਸ ਚੁੱਕੇ ਆ ਆਪਾਂ ਉਹਦੇ ਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ ਸਨ ਆਫ ਧੀਰਾ ਇੱਕ ਕੰਬੋਥਾਣੇ ਦਾ ਅਮਰਸਰ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਹੈ ਤੇ 10ਵੀਂ ਪਾਸ ਹੈ ਇਹਦੀ ਤੋਂ ਤਿੰਨ ਪਿਸਤਲ ਬਤੀਬੋਰ ਦੇ ਤੇ ਦੋ ਲਾਈਵ ਰਾਉਂਡਸ ਬRAND ਹੋਏ ਨੇ ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਲੋਕਲ ਕ੍ਰਾਈਮਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਵੀ ਪਿਸਤਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਫਾਰਟੀ ਨੇ ਸਾਡੀ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੰਡ ਦੀ ਕੋਸ਼ਿਸ਼ ਕਰ ਰਿਹਾ ਸੀ ਵਿਰਿੰਦਰ ਸਿੰਘ ਨੂੰ ਉਹਨੇ ਉਹਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਾਂਸਟੇਬਲ ਹੈ ਉਹਨੇ ਵੀ ਵਾਪਸ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਤੇ ਲੱਗੀ ਨਹੀਂ ਬਟ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋਂ ਇਸ ਵੰਦ ਵਿੱਚ ਐਫ ਆਈ ਆਰ ਨੰਬਰ 10 16225 ਨੂੰ थाना ਕਥੂ ਨੰਗਲ ਡਿਸਟ੍ਰਿਕਟ ਅਮਰਸਰ ਰੂਰਲ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਹਤੇ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਦਾ ਜਿਹੜਾ ਇਲੀਗਲ ਆਰਮਜ਼ ਆ ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹੀਰੋਇਨ ਜਿਹੜੀ ਆ ਉਹ ਲੇਟੈਸਟ 17 ਨੰਬਰ ਮੁਕੱਤਮਾ ਜਿਹੜਾ 16 2 25 ਦਾ ਹੈ ਇਹ ਚ ਰਾਜਵਿੰਦਰ son of ਅਫਤਾਰ ਸਿੰਘ ਹੈ ਢੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਹੈ 33 ਸਾਲ ਦਾ ਹੈਗਾ ਬੱਸ ਡਰਾਈਵਰ ਹੈ ਬਾਰਵੀਂ ਪਾਸ ਹੈ ਪ੍ਰਾਣ ਹਿਰੋਇਨ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਟੰਡੇ ਥਾਣੇ ਦੇ ਵਿੱਚ ਐਨਡੀਪੀਐਸ ਦਾ ਪਰਚਾ ਦਰਜ ਹੈ ਤੇ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਵੀ 2019 ਟੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਦਸਵੀਂ ਪਾਸ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹਿਰੋਇਨ ਮਿਲੀ ਹੈ ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋ ਘਰਾਂ ਦੇ ਵਿੱਚ ਲਾਈਏ ਸੀ ਆਈਏ ਵੱਲੋਂ ਸਾਡੇ ਇੰਸਪੈਕਟਰ ਮੋਲਨਜੀਤ ਰਮਿੰਦਰ ਐਸ.ੀ.ਪੀ. डीसीपी नवजोत जी और ओवरऑल सुपरविजन डीसीपी साहब इन्वेस्टिगेशन हर पिगमेंट है जी की टीम ने बड़ा अच्छा काम किया है और 2 किलो टोटल पे पांच पिस्तल वर्क वर्क बोर दे बरामद किए ने और सारे मुल्ज़िम गिरफ्तार किए ਕਦੀ ਸੋਨੇ ਹਾਂਜੀ ਸਰ ਇੱਕ ਤੁਹਾਡੀ ਟੀਮ ਨੇ ਕੋਈ ਆਪਰੇਸ਼ਨ ਕੀਤਾ ਸੀਗਾ ਕਿ ਉਹਦੇ ਬਾਰੇ ਦੱਸੋ ਕਿ ਕਿਹੜਾ ਤਸੀਕਾ ਜਾਂ ਚੁੰਡਾ ਦੇ ਦਿੱਤੇ ਵਿੱਚ ਫਾਇਰਿੰਗ ਕੀਤੀ ਸੀ ਉਹ ਉਹੀ ਹੈ ਜੀ ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ ਕਤੂ ਨੰਗਲ ਥਾਣੇ ਤੇ ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰ ਦੀ ਪਾਰਟੀ ਨੇ ਹੀ ਪਰਚਾ ਦਰਜ ਕਰਾਇਆ ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚੇ ਦੇ ਹੋਰ ਜੀ ਜਿਹੜਾ ਵਿਰਿੰਦਰ ਸਿੰਘ ਸਰ ਮਤ ਲੱਗਾ ਸੀ ਉਸ ਨਾਲ ਵੀ ਜੜੀ ਹੋਇਆ ਸੀ ਲੱਗੇ ਸੀ ਨਹੀਂ ਨਹੀਂ ਇੰਜ ਨਿਊ ਹੋਇਆ ਨਾ ਸੇਮ ਟਾਈਮ ਤੇ ਬਣਾ ਲੱਗਿਆ ਨਹੀਂ ਨਹੀਂ ਉਹਦੇ ਚ ਨੇ ਜੀ ਨਾਲ ਕੋ ਉਸਦੇ ਗੋਲੀ ਲੱਗੀ ਐ ਫਾਇਰਿੰਗ ਜ਼ਰੂਰ ਹੋਈ ਆ ਆਪਸ ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਸਹੀ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸਿਕਿਉਰਿਟੀ ਗਾਰਡ ਦਾ ਕਰਦਾ ਰਿਹਾ ਹਲੇ ਵੀ ਹਾਂਜੀ ਹਾਂਜੀ ਕਰਦਾ ਜੀ ਜਿਹੜਾ ਸ਼ਿਵ ਜੀੜਾ ਸੀ ਇਹ ਉਹਨਾਂ ਦੇ ਸੰਪਰਕ ਵਿੱਚ ਸਰ ਕਨੇ ਆਇਆ ਕੋ ਲੱਗਾ ਪਤਾ ਕਿ ਇਹ ਇਹ ਕੰਮ ਦੇ ਵਿੱਚ ਕਿਵੇਂ ਰਲ ਗਿਆ ਦੇਖੋ ਪਤਾ ਕੀ ਹੈ ਜਿਹੜਾ ਸਾਡਾ ਬਾਰਡਰ ਏਰੀਆ ਹੈ ਨਾ ਜੀ ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ ਉੱਥੇ ਇਹ ਮਤਲਬ ਕਾਫੀ ਪ੍ਰੇਵਲੈਂਟ ਹੋ ਜਾਂਦੀ ਹੈ ਚੀਜ਼ ਕਿਉਂਕਿ ਉੱਥੇ ਡਰੋਨ ਦੀ ਆਮਦ ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਨਰਸ ਦਾ ਨੈਟਵਰਕ ਪੁਰਾਣਾ ਬਣਿਆ ਹੋਇਆ ਹੈ ਨੈਚੁਰਲੀ ਜਿਹੜਾ ਬੰਦਾ ਉਸ ਏਰੀਆ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ ਇਹਦੇ ਵੀ ਲਿੰਕੇਜਸ ਪੈਦਾ ਹੋ ਗਏ ਉਸ ਕੱਲ ਨਾ ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜ ਕੱਲ੍ਹ ल्यूक्रेटिव ਜਿਹੜੀ ਇਸ਼ੂਜ਼ ਦੇ ਉੱਤੇ ਜਲਦੀ ਮਤਲਬ ਫਸਲ ਜਾਂਦੇ ਆ ਤਾਂ ਉਸ ਸلسਲੇ ਦੇ ਬੰਦਾ ਉਸ ਡਰਗ ਟ੍ਰੇਡ ਦੇ ਵਿੱਚ ਇਨਵੋਲਡ ਹੋਇਆ ਅਡੇਰੇ ਵੀ ਆਰਟ ਦੇ ਵਿੱਚ ਤੁਸੀਂ ਦੱਸਦੇ ਵੀ ਉੱਥੇ ਸਮਾਨ ਰੱਖਦਾ ਸਹੀ ਸ਼ੱਕ ਨਹੀਂ ਜੇ ਹੋਰ ਵੀ ਡੇਰੇ ਉਹਨਾਂ ਦਾ ਵੀ ਉਸ ਇਸ ਤਰ੍ਹਾਂ ਦੇ ਚੈਕਿੰਗ ਅਭਿਆਸ ਕਿਤੇ ਦੇਖੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ ਪਰ ਨੈਚੁਰਲੀ ਦੇਖੋ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਹੈ ਪਰ ਰੀਵਿਲ ਕਰਦੇ ਆ ਤਾਂ ਉਹਦੇ ਖਿਲਾਫ ਟੁਕੋ ਐਕਸ਼ਨ ਲਿਆ ਜਾਂਦਾ ਸਰ ਪਹਿਲਾਂ ਕੋਈ ਨਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਉਹ ਹੈ ਜਿਹੜੇ ਚੁੱਕ ਰਹੇ ਨੇ ਜਿਹੜੇ ਮੈਂ ਤੁਹਾਨੂੰ ਦੱਸਿਆ ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ ਇਹ ਇਹਦੇ ਖਿਲਾਫ ਦੋ ਪਰਚੇ ਐਂਡੀਪੀਐਸ ਤੇ ਦਰਜ ਨੇ ਜਿਹੜੇ ਤੋਂ 1 ਕਿਲੋ ਹੀਰੋਨ ਲੇਟੈਸਟ ਬ੍ਰੰਦ ਹੋਈ ਹੈ ਥਾਣੇ ਸਦਰ ਦੇ ਵਿੱਚ ਕੇਸ ਰਿਸਟਰ ਹੋਇਆ ਆਪਣੇ ਅਮਰਸਰ ਦੇ ਵਿੱਚ ਔਰ ਬਾਕੀ ਤਾਂ ਚਲੋ ਬੰਦੇ ਅਜੇ ਨਵੇਂ ਨੇ ਮਦਰ ਇੰਡਰਸੈਂਸ ਕੇ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਪਰ ਕਸਰ ਕੋਈ ਨਹੀਂ ਛੱਡੀ ਕਿ ਹੁਣ ਆਪਾਂ ਦੇਖੀਏ ਵੀ ਇੰਨੇ-ਇੰਨੇ ਪਿਸਟਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ ਤਾਂ ਨੈਚੁਰਲੀ ਕੋਈ ਕੋਈ ਵਾਰਦਾਤ ਹੋਈ ਹੈ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ ਤੇਰੇ ਵਿੱਚੋਂ ਤਾਂ ਹੋਰ ਵੀ ਬਥੇਰੇ ਜਾਣੇ ਆਂਦੇ ਹੋਣਗੇ ਉਹਨਾਂ ਬਾਰੇ ਕੋਈ ਜਾਣਦੇ ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ ਫੋਨ ਵਗੈਰਾ ਦੀ ਹੋਰ ਸਾਰਾ ਕੁਝ ਉਹ ਅਸੀਂ ਜਿਵੇਂ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ ਪਰ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ ਵਿੱਚ ਲਿੰਕ ਬੜਾ ਕਲੀਅਰ ਆਇਆ ਬਲਵਿੰਦਰ ਕੋਪੀ ਦਾ ਤੇ ਸਾਬਰ ਸੰਤੋ ਦਾ ਅਰੇ ਕਦੇ ਤਨੋ ਇਹ ਜਿਹੜੀ ਬਿਲਕੁਲ ਬਾਰਡਰ ਦੇ ਜਗ੍ਹਾ ਉੱਥੇ ਵੀ ਪੁੱਲਾ ਕਦਰਾ ਤੋਂ ਜਿਹੜੀ ਕਾਫੀ ਹਰੰਟੜੀ ਬਰਾਮਦ ਹੋਈ ਤੇ ਪੂਰ ਸਭ ਨੂੰ ਕਰੂ ਕਿ ਚੱਕੀ ਉਪਰਾ ਗੋਪੀ ਜੀ ਦਾ ਦਰਗਾਹ ਵਾਲੇ ਆਰ ਦੇ ਵਿੱਚ ਵੀ ਦਿਖ ਰਿਹਾ ਕਦੇ ਕੋਈ ਤਾਂ ਡੈਫੀਨਿਟਲੀ ਹੁਣ ਜਿਹੜੀ ਹੈ ਜਿਦਾਂ ਜਿਹਾ ਚੀਜ਼ਾਂ ਹੁੰਦੀਆਂ ਔਰ ਸੰਕੇਤ ਮਿਲਦੇ ਆਪਾਂ ਸਾਰਿਆਂ ਨੂੰ ਡੇਰਿਆਂ ਨੂੰ ਜਾਂ ਧਾਰਮਿਕ ਜਗ੍ਹਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ ਪਰ ਹਰ ਜਗ੍ਹਾ ਮਾੜੇ ਚੰਗੇ ਲੋਕ ਹੁੰਦੇ ਆ ਤੇ ਉਸ ਜਿਹੜੀ ਚੀਜ਼ ਉ ਜਾਗਰ ਹੋਈ ਆ ਆਪਾਂ ਪਬਲਿਕ ਦੇ ਸਾਹਮਣੇ ਤੁਹਾਡੇ ਰਾਹੀਂ ਲਿਆਂਦੀ ਆ ਨੈਚੁਰਲੀ ਉਹਦੇ ਨਾਲ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਆ ਤੇ ਅੱਗੇ ਵਾਸਤੇ ਇਨਫੋਰਮੇਸ਼ਨ ਵੀ ਜ਼ਿਆਦਾ ਆਏਗੀ ਸਾਡੇ ਕੋਲ ਨੂੰ ਕੋਈ ਜਾਣਕਾਰੀ ਸੀ ਵੀ ਡਰੋਨ ਵਗੈਰਾ ਚਾਣਦੇ ਜਾਂ ਤਕਨੀਕੀ ਕੋਈ ਦੇਖੋ ਭਾਈ ਜੀ ਜਾਣਕਾਰੀ ਤਾਂ ਬੰਦੇ ਨੂੰ ਇੰਨਾ ਕੁ ਤਾਂ ਪਤਾ ਹੀ ਹੈ ਨਾ ਵੀ ਰিসিਵ ਕਰ ਰਹੇ ਆ ਮੈਂ ਬੇਸਿਕ ਚੀਜ਼ਾਂ ਤਾਂ ਇਹਨਾਂ ਨੂੰ ਪਤਾ ਹੀ ਹੈ ਅੱਜ ਕੱਲ ਇੰਨੇ ਲੋਕ ਬਾਰਡਰ ਏਰੀਆ ਦੇ ਵਿੱਚ ਇਸ ਕੰਮਾਂ 'ਚ ਪਹਿਲਾਂ ਵੀ ਆਪਾਂ ਫੜੇ ਆ ਮੈਚ ਲਈ ਉਹਨਾਂ ਨੂੰ ਡਰੋਨ ਦੀ ਟੈਕਨੋਲੋਜੀ ਡਰੋਨ ਦੀ ਲੈਂਡਿੰਗ ਡਰੋਨ 'ਚੋਂ ਚੀਜ਼ ਕੱਢਣੀ ਜਾਂ ਡਰੋਨ ਨੂੰ ਵਾਪਸ ਭੇਜਣਾ ਜਾਂ ਖਾਲੀ ਕਰਨਾ ਉਹ ਚੀਜ਼ਾਂ ਤਾਂ ਉਹ ਲੋਕ ਸਮਝਦੇ ਆਏ ਤਾਂ ਹੀ ਉਹ ਇੰਨੇ-ਇੰਨੇ ਕਨਸਾਈਨਮੈਂਟਸ ਉਹਦੇ ਵਿੱਚੋਂ ਧਾਰਦੇ ਆ